ਅੱਜ ਦੀ ਇਸ ਗੱਲਬਾਤ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੀ ਚੀਜ਼ ਦੀ ਡੂੰਘਾਈ ਵਿੱਚ ਉਤਰਾਂਗੇ ਜੋ ਸ਼ਾਇਦ ਦੁਨੀਆ ਦੀ ਸਭ ਤੋਂ ਪੁਰਾਣੀ ਤੇ ਸਭ ਤੋਂ ਸਰਲ ਤਕਨੀਕ ਹੈ, ਪਰ ਓਨੀ ਹੀ ਡੂੰਘੀ ਵੀ, ਸਾਹ ਤੇ ਧਿਆਨ ਦੇਣਾ, ਜਿਸ ਨੂੰ ਪਾਲੀ ਭਾਸ਼ਾ ਵਿੱਚ ਆਨਾਪਾਨਸਤੀ ਕਹਿੰਦੇ ਹਨ।
ਹਾਂਜੀ।
ਸਾਡੇ ਕੋਲ ਨਾ ਇਸ ਨੂੰ ਸਮਝਣ ਲਈ ਤਿੰਨ ਬਹੁਤ ਹੀ ਦਿਲਚਸਪ ਸਰੋਤ ਹਨ। ਇੱਕ ਤਾਂ ਹੈ Buddha ਦਾ ਮੂਲ ਉਪਦੇਸ਼ Anapanasati Sutta, ਫਿਰ ਥਾਨੀਸਾਰੋ ਭਿੱਖੂ ਦੀ ਇਸ ਉਪਦੇਸ਼ ਤੇ ਇੱਕ ਬਹੁਤ ਹੀ ਡੂੰਘੀ ਵਿਆਖਿਆ ਹੈ ਜੋ ਇਸ ਦੇ 16 ਕਦਮਾਂ ਨੂੰ ਪੂਰੀ ਤਰ੍ਹਾਂ ਖੋਲ੍ਹ ਕੇ ਰੱਖ ਦਿੰਦੀ ਹੈ। ਅਤੇ ਤੀਜਾ ਅਜਾਨ ਸੋਨਾ ਦਾ ਇੱਕ ਬਹੁਤ ਹੀ ਅਮਲੀ ਮਾਰਗਦਰਸ਼ਨ ਹੈ ਕਿ ਜੇ ਕਿਸੇ ਨੇ ਅੱਜ ਹੀ ਸ਼ੁਰੂ ਕਰਨਾ ਹੋਵੇ ਤਾਂ ਕਿਵੇਂ ਕਰੇ।
ਹਾਂ, ਬਹੁਤ ਹੀ ਸੌਖੇ ਤਰੀਕੇ ਨਾਲ।
ਸਾਡਾ ਮਕਸਦ ਸਿਰਫ ਇਹ ਦੱਸਣਾ ਨਹੀਂ ਹੈ ਕਿ ਇਹ ਕਿਵੇਂ ਕਰਨਾ ਹੈ, ਸਗੋਂ ਇਹ ਸਮਝਣਾ ਹੈ ਕਿ ਇਹ ਸਾਧਾਰਨ ਜਿਹਾ ਸਾਹ ਲੈਣ ਦਾ ਕੰਮ ਜਦੋਂ ਧਿਆਨ ਨਾਲ ਕੀਤਾ ਜਾਵੇ ਤਾਂ ਇੰਨਾ ਤਾਕਤਵਰ ਕਿਵੇਂ ਬਣ ਜਾਂਦਾ ਹੈ।
ਹਾਂ, ਇਸ ਵਿੱਚ ਇੰਨੀ ਡੂੰਘਾਈ ਕਿੱਥੋਂ ਆਉਂਦੀ ਹੈ?
ਚਲੋ ਫਿਰ ਸ਼ੁਰੂ ਕਰਦੇ ਹਾਂ। ਜਦੋਂ ਵੀ ਕੋਈ ਧਿਆਨ ਜਾਂ Meditation ਬਾਰੇ ਸੋਚਦਾ ਹੈ ਤਾਂ ਅਕਸਰ ਦਿਮਾਗ ਵਿੱਚ ਇੱਕੋ ਗੱਲ ਆਉਂਦੀ ਹੈ ਕਿ ਮਨ ਨੂੰ ਖਾਲੀ ਕਰਨਾ ਹੈ, ਵਿਚਾਰਾਂ ਨੂੰ ਰੋਕਣਾ ਹੈ।
ਹਾਂ, ਜੋ ਕਿ ਲਗਭਗ ਅਸੰਭਵ ਲੱਗਦਾ ਹੈ।
ਬਿਲਕੁਲ, ਸੁਣਨ ਵਿੱਚ ਹੀ ਥਕਾ ਦੇਣ ਵਾਲਾ ਲੱਗਦਾ ਹੈ। ਪਰ ਅਜਾਨ ਸੋਨਾ ਦਾ ਤਰੀਕਾ ਉਹ ਇਸ ਤੋਂ ਬਿਲਕੁਲ ਵੱਖਰਾ ਹੈ।
ਹਾਂ, ਉਹਨਾਂ ਦਾ ਤਰੀਕਾ ਬਹੁਤ ਹੀ ਪਿਆਰਾ ਤੇ ਸੱਦਾ ਦੇਣ ਵਾਲਾ ਹੈ। ਉਹ ਕਹਿੰਦੇ ਨੇ ਕਿ ਸਭ ਕੁਝ ਭੁੱਲ ਜਾਓ, ਬਸ ਆਪਣਾ ਧਿਆਨ ਨੱਕ ਦੇ ਸਿਰੇ ਤੇ ਲੈ ਆਓ। ਜਿੱਥੇ ਸਾਹ ਸਰੀਰ ਨੂੰ ਛੂੰਹਦਾ ਹੈ। ਬਸ ਅੰਦਰ ਆਉਂਦੇ ਸਾਹ ਦੀ ਠੰਡਕ ਅਤੇ ਬਾਹਰ ਜਾਂਦੇ ਸਾਹ ਦੀ ਗਰਮਾਹਟ ਨੂੰ ਮਹਿਸੂਸ ਕਰੋ।
ਹੋਰ ਕੁਝ ਨਹੀਂ ਕਰਨਾ।
ਉਹ ਇੱਕ ਬਹੁਤ ਵਧੀਆ ਉਦਾਹਰਣ ਦਿੰਦੇ ਨੇ ਕਿ ਕਲਪਨਾ ਕਰੋ ਜਿਵੇਂ ਤੁਸੀਂ ਇੱਕ ਸ਼ਾਂਤ ਗੁਫਾ ਦੇ ਦਰਵਾਜ਼ੇ ਤੇ ਬੈਠੇ ਹੋ ਤੇ ਹਵਾ ਬਸ ਅੰਦਰ ਬਾਹਰ ਆ ਜਾ ਰਹੀ ਹੈ। ਤੁਸੀਂ ਹਵਾ ਨੂੰ ਰੋਕ ਨਹੀਂ ਰਹੇ, ਬਸ ਮਹਿਸੂਸ ਕਰ ਰਹੇ ਹੋ।
ਤੇ ਉਹ ਇਸ ਨੂੰ ਇੱਕ ਛੁੱਟੀ ਵਾਂਗ ਦੱਸਦੇ ਨੇ, ਜੋ ਮੈਨੂੰ ਬਹੁਤ ਵਧੀਆ ਲੱਗਿਆ। ਇਹ ਕੋਈ ਕੰਮ ਨਹੀਂ, ਕੋਈ ਪ੍ਰੀਖਿਆ ਨਹੀਂ, ਸਗੋਂ ਆਪਣੀਆਂ ਰੋਜ਼ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਤੋਂ ਇੱਕ ਛੋਟਾ ਜਿਹਾ ਬ੍ਰੇਕ ਹੈ।
ਬਿਲਕੁਲ। ਇਹ ਵਿਚਾਰ ਹੀ ਬਹੁਤ ਰਾਹਤ ਦੇਣ ਵਾਲਾ ਹੈ ਕਿ ਤੁਹਾਨੂੰ ਕੁਝ ਹਾਸਿਲ ਨਹੀਂ ਕਰਨਾ, ਸਿਰਫ ਆਰਾਮ ਕਰਨਾ ਹੈ।
ਸਹੀ ਗੱਲ ਹੈ।
ਉਹ ਇਸ ਗੱਲ ਤੇ ਬਹੁਤ ਜ਼ੋਰ ਦਿੰਦੇ ਹਨ ਕਿ ਇਹ ਆਨੰਦ ਲੈਣ ਵਾਲੀ ਪ੍ਰਕਿਰਿਆ ਹੋਣੀ ਚਾਹੀਦੀ ਹੈ ਤੇ ਉਹ ਇਸ ਨੂੰ ਯਾਨੀ ਭਾਵਨਾਤਮਕ ਪੱਧਰ ਤੇ ਲੈ ਜਾਂਦੇ ਹਨ।
ਉਹ ਕਿਵੇਂ?
ਉਹ ਸੁਝਾਅ ਦਿੰਦੇ ਨੇ ਕਿ ਜਦੋਂ ਤੁਸੀਂ ਸਾਹ ਅੰਦਰ ਲੈਂਦੇ ਹੋ ਤਾਂ ਮਹਿਸੂਸ ਕਰੋ ਕਿ ਇਹ ਠੰਡੀ ਸ਼ਾਂਤ ਊਰਜਾ ਤੁਹਾਡੇ ਮਨ ਨੂੰ ਠੰਡਾ ਕਰ ਰਹੀ ਹੈ। ਅਤੇ ਜਦੋਂ ਤੁਸੀਂ ਸਾਹ ਬਾਹਰ ਛੱਡਦੇ ਹੋ ਤਾਂ ਕਲਪਨਾ ਕਰੋ ਕਿ ਤੁਹਾਡੀਆਂ ਸਾਰੀਆਂ ਚਿੰਤਾਵਾਂ, ਤਣਾਅ, ਉਹ ਸਭ ਬਾਹਰ ਨਿਕਲ ਰਹੇ ਹਨ।
ਵਾਹ!
ਇਸ ਤਰ੍ਹਾਂ ਇਹ ਸਿਰਫ ਇੱਕ ਮਾਨਸਿਕ ਕਸਰਤ ਨਹੀਂ ਰਹਿੰਦੀ, ਸਗੋਂ ਭਾਵਨਾਤਮਕ ਵਿਕਾਸ ਦਾ ਇੱਕ ਸਾਧਨ ਬਣ ਜਾਂਦੀ ਹੈ।
ਤੁਸੀਂ ਆਪਣੇ ਆਪ ਨੂੰ ਠੀਕ ਕਰ ਰਹੇ ਹੋ।
ਇਹ ਗੱਲ Anapanasati Sutta ਦੇ ਪਹਿਲੇ ਕਦਮਾਂ ਨਾਲ ਵੀ ਮੇਲ ਖਾਂਦੀ ਹੈ, ਹੈ ਨਾ? ਜਿੱਥੇ ਕਿਹਾ ਗਿਆ ਕਿ ਪਹਿਲਾਂ ਬਸ ਇਹ ਜਾਣੋ ਕਿ ਤੁਸੀਂ ਲੰਬਾ ਸਾਹ ਲੈ ਰਹੇ ਹੋ ਜਾਂ ਛੋਟਾ।
ਹਾਂ, ਬਿਲਕੁਲ।
ਮਤਲਬ ਬਸ ਵਰਤਮਾਨ ਪਲ ਵਿੱਚ ਜੋ ਹੋ ਰਿਹਾ ਹੈ ਉਸ ਨਾਲ ਜੁੜਨਾ। ਹਾਂ, Buddha ਦਾ ਮਕਸਦ ਮਨ ਨੂੰ ਟਿਕਾਉਣ ਲਈ ਇੱਕ ਸਹਾਰਾ ਦੇਣਾ ਸੀ, ਤੇ ਸਾਹ ਇੱਕ ਇਹੋ ਜਿਹਾ ਸਹਾਰਾ ਹੈ ਜੋ ਹਮੇਸ਼ਾ ਸਾਡੇ ਨਾਲ ਹੈ। ਅਜਾਨ ਸੋਨਾ ਇਸ ਨੂੰ ਅੱਜ ਦੇ ਸਮੇਂ ਲਈ ਹੋਰ ਵੀ ਢੁਕਵਾਂ ਬਣਾਉਂਦੇ ਨੇ, ਜਿੱਥੇ ਹਰ ਕੋਈ ਤਣਾਅ ਤੇ ਚਿੰਤਾ ਨਾਲ ਜੂਝ ਰਿਹਾ ਹੈ।
ਠੀਕ ਹੈ, ਤਾਂ ਇਹ ਤਾਂ ਹੋਈ ਸ਼ੁਰੂਆਤ, ਇੱਕ ਸੁਰੱਖਿਅਤ ਅਤੇ ਸ਼ਾਂਤ ਜਗ੍ਹਾ ਬਣਾਉਣਾ। ਪਰ ਇੱਥੋਂ ਗੱਲ ਬਹੁਤ ਜ਼ਿਆਦਾ ਦਿਲਚਸਪ ਤੇ ਡੂੰਘੀ ਹੋ ਜਾਂਦੀ ਹੈ। ਥਾਨੇਸਾਰੋ ਭਿੱਖੂ ਦੀ ਵਿਆਖਿਆ ਸਾਨੂੰ ਦੱਸਦੀ ਹੈ ਕਿ ਇਹ ਅਭਿਆਸ ਸਿਰਫ ਸਾਹ ਨੂੰ ਦੇਖਣ ਤੇ ਖਤਮ ਨਹੀਂ ਹੁੰਦਾ। ਇਹ ਤਾਂ ਸਿਰਫ ਪਹਿਲਾ ਦਰਵਾਜ਼ਾ ਹੈ।
ਬਿਲਕੁਲ, ਇਸ ਦੇ ਪਿੱਛੇ ਤਾਂ 16 ਕਦਮਾਂ ਦਾ ਇੱਕ ਪੂਰਾ ਨਕਸ਼ਾ ਹੈ।
16 ਕਦਮ?
ਹਾਂ, ਇਹ 16 ਕਦਮ 4-4 ਦੇ ਚਾਰ ਸਮੂਹਾਂ ਵਿੱਚ ਵੰਡੇ ਹੋਏ ਹਨ, ਜਿਨ੍ਹਾਂ ਨੂੰ ਟੈਟਰਾਡਸ ਕਿਹਾ ਜਾਂਦਾ ਹੈ। ਹਰ ਸਮੂਹ ਸਾਨੂੰ ਅਨੁਭਵ ਦੇ ਇੱਕ ਵੱਖਰੇ ਪੱਧਰ ਤੇ ਲੈ ਜਾਂਦਾ ਹੈ। ਪਹਿਲਾ ਸਮੂਹ ਸਰੀਰ ਤੇ ਕੇਂਦਰਿਤ ਹੈ। ਇਸ ਵਿੱਚ ਪਹਿਲੇ ਦੋ ਕਦਮ ਤਾਂ ਉਹੀ ਹਨ, ਲੰਬੇ ਤੇ ਛੋਟੇ ਸਾਹਾਂ ਨੂੰ ਜਾਣਨਾ। ਤੀਜਾ ਕਦਮ ਹੈ ਪੂਰੇ ਸਰੀਰ ਪ੍ਰਤੀ ਸੰਵੇਦਨਸ਼ੀਲ ਹੋਣਾ।
ਮਤਲਬ ਧਿਆਨ ਨੂੰ ਸਿਰਫ ਨੱਕ ਤੋਂ ਹਟਾ ਕੇ ਪੂਰੇ ਸਰੀਰ ਵਿੱਚ ਫੈਲਾਣਾ।
ਹਾਂ, ਤੇ ਸਾਹ ਨੂੰ ਪੂਰੇ ਸਰੀਰ ਵਿੱਚ ਮਹਿਸੂਸ ਕਰਨਾ।
ਅਤੇ ਚੌਥਾ ਕਦਮ, ਜਿਸ ਨੂੰ ਉਹ ਸਰੀਰਕ ਬਣਤਰ ਨੂੰ ਸ਼ਾਂਤ ਕਰਨਾ ਕਹਿੰਦੇ ਹਨ, ਇਹ ਥੋੜਾ ਗੁੰਝਲਦਾਰ ਲੱਗਦਾ ਹੈ। ਸਰੀਰਕ ਬਣਤਰ ਤੋਂ ਕੀ ਮਤਲਬ ਹੈ?
ਇੱਥੇ ਹੀ ਸਾਰਾ ਰਾਜ਼ ਛੁਪਿਆ ਹੈ। ਥਾਨੀਸਾਰੋ ਭਿੱਖੂ ਸਮਝਾਉਂਦੇ ਨੇ ਕਿ ਇਸ ਸੰਦਰਭ ਵਿੱਚ ਸਰੀਰਕ ਬਣਤਰ ਦਾ ਮਤਲਬ ਖੁਦ ਸਾਹ ਹੀ ਹੈ।
ਸਾਹ?
ਹਾਂ, ਕਿਉਂਕਿ ਸਾਡਾ ਸਾਹ ਸਰੀਰ ਨਾਲ ਜੁੜਿਆ ਹੈ ਤੇ ਇਹ ਮਨ ਦੀਆਂ ਭਾਵਨਾਵਾਂ ਦੁਆਰਾ ਆਕਾਰ ਲੈਂਦਾ ਹੈ। ਜਦੋਂ ਤੁਸੀਂ ਗੁੱਸੇ ਵਿੱਚ ਹੁੰਦੇ ਹੋ, ਤੁਹਾਡਾ ਸਾਹ ਤੇਜ਼ ਹੋ ਜਾਂਦਾ ਹੈ।
ਸਹੀ ਗੱਲ ਹੈ।
ਜਦੋਂ ਤੁਸੀਂ ਸ਼ਾਂਤ ਹੁੰਦੇ ਹੋ, ਇਹ ਹੌਲੀ ਤੇ ਡੂੰਘਾ ਹੁੰਦਾ ਹੈ। ਇਸ ਲਈ ਸਾਹ ਸਾਡੇ ਮਨ ਦੀ ਸਥਿਤੀ ਦਾ ਇੱਕ ਭੌਤਿਕ ਰੂਪ ਹੈ।
ਵਾਹ, ਇਹ ਤਾਂ ਬਹੁਤ ਹੈਰਾਨੀ ਵਾਲੀ ਗੱਲ ਹੈ। ਮਤਲਬ ਜਦੋਂ ਅਸੀਂ ਗੁੱਸੇ ਵਿੱਚ ਹੁੰਨੇ ਆ ਤੇ ਸਾਡਾ ਸਾਹ ਤੇਜ਼ ਹੋ ਜਾਂਦਾ ਹੈ, ਤਾਂ ਅਸੀਂ ਅਸਲ ਵਿੱਚ ਆਪਣੇ ਗੁੱਸੇ ਨੂੰ ਸਰੀਰਕ ਰੂਪ ਦੇ ਰਹੇ ਹੁੰਨੇ ਆ।
ਹਾਂ, ਬਿਲਕੁਲ।
ਤਾਂ ਚੌਥਾ ਕਦਮ ਸਾਨੂੰ ਇਹ ਕਹਿ ਰਿਹਾ ਹੈ ਕਿ ਅਸੀਂ ਇਸ ਪ੍ਰਕਿਰਿਆ ਨੂੰ ਉਲਟਾ ਸਕਦੇ ਹਾਂ, ਜਾਣਬੁੱਝ ਕੇ ਆਪਣੇ ਸਾਹ ਨੂੰ ਸ਼ਾਂਤ ਕਰਕੇ।
ਬਿਲਕੁਲ, ਇਹੀ ਤਾਂ ਕਾਰਨ ਅਤੇ ਪ੍ਰਭਾਵ ਦੇ ਨਿਯਮ ਨੂੰ ਸਮਝਣਾ ਤੇ ਵਰਤਣਾ ਹੈ। ਤੁਸੀਂ ਹੁਣ ਸਿਰਫ ਇੱਕ ਦਰਸ਼ਕ ਨਹੀਂ ਹੋ, ਤੁਸੀਂ ਇੱਕ ਸਰਗਰਮ ਭਾਗੀਦਾਰ ਬਣ ਜਾਂਦੇ ਹੋ। ਤੁਸੀਂ ਸਿੱਖਦੇ ਹੋ ਕਿ ਸਾਹ ਨੂੰ ਇੱਕ ਸੰਦ ਵਜੋਂ ਕਿਵੇਂ ਵਰਤਣਾ ਹੈ।
ਠੀਕ ਹੈ, ਤਾਂ ਸਰੀਰ ਤੋਂ ਬਾਅਦ ਅਗਲਾ ਪੜਾਅ ਕੀ ਹੈ? ਦੂਜਾ ਸਮੂਹ?
ਦੂਜਾ ਸਮੂਹ ਭਾਵਨਾਵਾਂ ਯਾਨੀ ਫੀਲਿੰਗਸ ਨਾਲ ਸੰਬੰਧਿਤ ਹੈ। ਇੱਕ ਵਾਰ ਜਦੋਂ ਸਰੀਰ ਤੇ ਸਾਹ ਥੋੜੇ ਸ਼ਾਂਤ ਹੋ ਜਾਂਦੇ ਨੇ, ਤਾਂ ਤੁਸੀਂ ਵਧੇਰੇ ਸੂਖਮ ਚੀਜ਼ਾਂ ਨੂੰ ਮਹਿਸੂਸ ਕਰਨਾ ਸ਼ੁਰੂ ਕਰਦੇ ਹੋ। ਇਸ ਸਮੂਹ ਦੇ ਕਦਮ ਹਨ ਖੁਸ਼ੀ ਯਾਨੀ ਰੈਪਚਰ ਨਾਲ ਸਾਹ ਲੈਣਾ, ਫਿਰ ਆਨੰਦ ਯਾਨੀ ਪਲੇਜਰ ਨਾਲ ਸਾਹ ਲੈਣਾ।
ਇੱਕ ਮਿੰਟ, ਖੁਸ਼ੀ ਯਾਨੀ ਰੈਪਚਰ ਅਤੇ ਆਨੰਦ ਯਾਨੀ ਪਲੇਜਰ ਵਿੱਚ ਕੀ ਫਰਕ ਹੈ? ਇਹ ਤਾਂ ਇੱਕੋ ਜਿਹੇ ਲੱਗਦੇ ਹਨ।
ਇਹਨਾਂ ਵਿੱਚ ਇੱਕ ਸੂਖਮ ਪਰ ਬਹੁਤ ਮਹੱਤਵਪੂਰਨ ਫਰਕ ਹੈ।
ਰੈਪਚਰ ਇੱਕ ਰੋਮਾਂਚ ਵਰਗੀ ਇੱਕਦਮ ਉੱਠਣ ਵਾਲੀ ਊਰਜਾ ਦੀ ਲਹਿਰ ਹੈ, ਜਦਕਿ ਪਲੇਜ਼ਰ ਇੱਕ ਸ਼ਾਂਤ, ਟਿਕਾਊ ਖੁਸ਼ੀ ਹੈ। ਇਹ ਅਭਿਆਸ ਸਾਨੂੰ ਦੋਵਾਂ ਨੂੰ ਪਹਿਚਾਣਨਾ ਤੇ ਪੈਦਾ ਕਰਨਾ ਸਿਖਾਉਂਦਾ ਹੈ। ਹੁਣ ਤੁਸੀਂ ਸਿਰਫ ਸਾਹ ਨੂੰ ਨਹੀਂ ਦੇਖ ਰਹੇ, ਸਗੋਂ ਸਾਹ ਦੇ ਨਾਲ ਪੈਦਾ ਹੋਣ ਵਾਲੀਆਂ ਸੁਖਦ ਭਾਵਨਾਵਾਂ ਤੇ ਵੀ ਧਿਆਨ ਦੇ ਰਹੇ ਹੋ।
ਤੇ ਫਿਰ ਇਸ ਸਮੂਹ ਦੇ ਅਗਲੇ ਕਦਮ?
ਅਗਲਾ ਕਦਮ ਹੈ ਮਾਨਸਿਕ ਬਣਤਰ ਯਾਨੀ ਮੈਂਟਲ ਫੈਬਰੀਕੇਸ਼ਨ ਪ੍ਰਤੀ ਸੰਵੇਦਨਸ਼ੀਲ ਹੋਣਾ ਔਰ ਫਿਰ ਉਸ ਨੂੰ ਸ਼ਾਂਤ ਕਰਨਾ।
ਤੇ ਮਾਨਸਿਕ ਬਣਤਰ? ਜੇ ਸਰੀਰਕ ਬਣਤਰ ਸਾਹ ਸੀ, ਤਾਂ ਇਹ ਕੀ ਹੈ?
ਮਾਨਸਿਕ ਬਣਤਰ ਦਾ ਅਰਥ ਹੈ ਭਾਵਨਾਵਾਂ ਅਤੇ ਧਾਰਨਾਵਾਂ, ਪਰਸੈਪਸ਼ਨਸ।
ਜਿਵੇਂ?
ਇਸ ਨੂੰ ਇੰਜ ਸਮਝੋ ਕਿ ਦਰਦ ਇੱਕ ਗੱਲ ਹੈ, ਪਰ ਉਸ ਤੇ "ਹਾਏ ਮੈਂ ਮਰ ਗਿਆ" ਜਾਂ "ਇਹ ਕਦੇ ਖਤਮ ਨਹੀਂ ਹੋਵੇਗਾ" ਦਾ ਲੇਬਲ ਲਗਾਉਣਾ, ਉਹ ਦੂਜੀ ਗੱਲ ਹੈ। ਇਹ ਲੇਬਲ ਹੀ ਮਾਨਸਿਕ ਬਣਤਰ ਹੈ ਜੋ ਸਾਡੇ ਦੁੱਖ ਨੂੰ ਕਈ ਗੁਣਾ ਵਧਾ ਦਿੰਦਾ ਹੈ।
ਤਾਂ ਇਸ ਦਾ ਮਤਲਬ ਹੈ ਕਿ ਅਸੀਂ ਇਹ ਦੇਖਣਾ ਸਿੱਖਦੇ ਹਾਂ ਕਿ ਸਾਡੇ ਵਿਚਾਰ ਸਾਡੀਆਂ ਧਾਰਨਾਵਾਂ, ਸਾਡੀਆਂ ਭਾਵਨਾਵਾਂ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਹਨ।
ਹਾਂ।
ਤੇ ਫਿਰ ਉਹਨਾਂ ਧਾਰਨਾਵਾਂ ਨੂੰ ਬਦਲ ਕੇ ਅਸੀਂ ਆਪਣੇ ਦੁੱਖ ਨੂੰ ਘੱਟ ਕਰ ਸਕਦੇ ਹਾਂ। ਇਹ ਤਾਂ ਬਹੁਤ ਵੱਡੀ ਗੱਲ ਹੈ।
ਹਾਂ, ਇਹੀ ਅੰਤਰਦ੍ਰਿਸ਼ਟੀ ਯਾਨੀ ਇਨਸਾਈਟ ਦੀ ਸ਼ੁਰੂਆਤ ਹੈ। ਤੁਸੀਂ ਸਮਝ ਜਾਂਦੇ ਹੋ ਕਿ ਦੁੱਖ ਦਾ ਇੱਕ ਵੱਡਾ ਹਿੱਸਾ ਤੁਹਾਡੇ ਆਪਣੇ ਮਨ ਦੁਆਰਾ ਬਣਾਇਆ ਗਿਆ ਹੈ ਤੇ ਜਿਸ ਚੀਜ਼ ਨੂੰ ਤੁਸੀਂ ਬਣਾਇਆ ਹੈ, ਉਸ ਨੂੰ ਤੁਸੀਂ ਬਦਲ ਵੀ ਸਕਦੇ ਹੋ।
ਠੀਕ ਹੈ, ਤਾਂ ਅਸੀਂ ਸਰੀਰ ਤੋਂ ਭਾਵਨਾਵਾਂ ਤੱਕ ਪਹੁੰਚ ਗਏ। ਇਸ ਤੋਂ ਬਾਅਦ ਕੀ? ਤੀਜਾ ਸਮੂਹ ਸਾਨੂੰ ਕਿੱਥੇ ਲੈ ਕੇ ਜਾਂਦਾ ਹੈ?
ਤੀਜਾ ਸਮੂਹ ਸਿੱਧਾ ਮਨ ਯਾਨੀ ਮਾਈਂਡ ਤੇ ਕੇਂਦਰਿਤ ਹੈ। ਹੁਣ ਜਦੋਂ ਭਟਕਣਾ ਥੋੜਾ ਘੱਟ ਹੋ ਗਿਆ ਹੈ, ਤੁਸੀਂ ਮਨ ਦੀ ਸਥਿਤੀ ਨੂੰ ਸਿੱਧਾ ਦੇਖ ਸਕਦੇ ਹੋ। ਇਸ ਦੇ ਕਦਮ ਹਨ: ਮਨ ਪ੍ਰਤੀ ਸੰਵੇਦਨਸ਼ੀਲ ਹੋਣਾ, ਮਨ ਨੂੰ ਖੁਸ਼ ਕਰਨਾ, ਮਨ ਨੂੰ ਸਥਿਰ ਕਰਨਾ ਅਤੇ ਫਿਰ ਮਨ ਨੂੰ ਮੁਕਤ ਕਰਨਾ।
ਮਨ ਨੂੰ ਖੁਸ਼ ਕਰਨਾ, ਇਹ ਬਹੁਤ ਦਿਲਚਸਪ ਹੈ। ਆਮ ਤੌਰ ਤੇ ਅਸੀਂ ਸੋਚਦੇ ਹਾਂ ਕਿ ਧਿਆਨ ਵਿੱਚ ਬਸ ਬੈਠਣਾ ਹੈ, ਭਾਵੇਂ ਮਨ ਉਦਾਸ ਹੋਵੇ ਜਾਂ ਖੁਸ਼।
ਨਹੀਂ, ਇਹ ਇੱਕ ਸਰਗਰਮ ਕਦਮ ਦੀ ਗੱਲ ਹੈ। ਇਹ ਅਜਾਨ ਸੋਨਾ ਦੀ ਗੱਲ ਨਾਲ ਜੁੜਦਾ ਹੈ ਕਿ ਖੁਸ਼ੀ ਦੀ ਉਡੀਕ ਨਹੀਂ ਕਰਨੀ, ਉਸ ਨੂੰ ਪੈਦਾ ਕਰਨਾ ਹੈ। ਜੇ ਤੁਸੀਂ ਦੇਖਦੇ ਹੋ ਕਿ ਮਨ ਉਦਾਸ ਜਾਂ ਸੁਸਤ ਹੈ, ਤਾਂ ਤੁਸੀਂ ਉਸ ਨੂੰ ਉਤਸ਼ਾਹਿਤ ਕਰਨ ਲਈ ਕੁਝ ਕਰ ਸਕਦੇ ਹੋ। ਜੇ ਮਨ ਬਹੁਤ ਜ਼ਿਆਦਾ ਭਟਕ ਰਿਹਾ ਹੈ, ਤਾਂ ਉਸ ਨੂੰ ਸਥਿਰ ਕਰਨ ਲਈ ਧਿਆਨ ਨੂੰ ਹੋਰ ਤਿੱਖਾ ਕਰੋ। ਤੁਸੀਂ ਮਤਲਬ ਮਨ ਦੇ ਮਾਲਿਕ ਬਣ ਰਹੇ ਹੋ, ਗੁਲਾਮ ਨਹੀਂ।
ਅਤੇ ਚੌਥਾ ਤੇ ਆਖਰੀ ਸਮੂਹ? ਹੁਣ ਤੱਕ ਅਸੀਂ ਸਰੀਰ, ਭਾਵਨਾਵਾਂ ਤੇ ਮਨ ਨੂੰ ਸੰਭਾਲ ਲਿਆ ਹੈ। ਹੁਣ ਕੀ ਬਾਕੀ ਰਹਿ ਗਿਆ ਹੈ?
ਚੌਥਾ ਸਮੂਹ ਸਿੱਧੀ ਅੰਤਰਦ੍ਰਿਸ਼ਟੀ ਜਾਂ ਗਿਆਨ ਯਾਨੀ ਇਨਸਾਈਟ ਨਾਲ ਸੰਬੰਧਿਤ ਹੈ। ਇਸ ਦੇ ਕਦਮ ਹਨ: ਅਸਥਿਰਤਾ ਤੇ ਧਿਆਨ ਕੇਂਦਰਿਤ ਕਰਨਾ, ਫਿਰ ਵੈਰਾਗ ਤੇ, ਫਿਰ ਸਮਾਪਤੀ ਤੇ ਅਤੇ ਅੰਤ ਵਿੱਚ ਤਿਆਗ ਤੇ।
ਇਹ ਸ਼ਬਦ ਕਾਫੀ ਭਾਰੀ ਤੇ ਗੰਭੀਰ ਲੱਗਦੇ ਹਨ। ਇਸ ਦਾ ਆਮ ਭਾਸ਼ਾ ਵਿੱਚ ਕੀ ਮਤਲਬ ਹੈ?
ਇਸ ਦਾ ਮਤਲਬ ਹੈ ਕਿ ਹੁਣ ਤੁਸੀਂ ਸਿਰਫ ਆਪਣੇ ਅਨੁਭਵ ਨੂੰ ਸ਼ਾਂਤ ਨਹੀਂ ਕਰ ਰਹੇ ਹੋ, ਸਗੋਂ ਉਸ ਦੇ ਉਸ ਦੇ ਸੁਭਾਅ ਨੂੰ ਸਮਝ ਰਹੇ ਹੋ। ਤੁਸੀਂ ਦੇਖਦੇ ਹੋ ਕਿ ਹਰ ਚੀਜ਼, ਹਰ ਸਾਹ, ਹਰ ਭਾਵਨਾ, ਹਰ ਵਿਚਾਰ ਆਂਦਾ ਹੈ ਤੇ ਚਲਾ ਜਾਂਦਾ ਹੈ।
ਕੁਝ ਵੀ ਪੱਕਾ ਨਹੀਂ ਹੈ।
ਹਾਂ, ਕੁਝ ਵੀ ਸਥਾਈ ਨਹੀਂ ਹੈ। ਇਹ ਹੈ ਅਸਥਿਰਤਾ। ਜਦੋਂ ਤੁਸੀਂ ਇਸ ਸੱਚਾਈ ਨੂੰ ਡੂੰਘਾਈ ਨਾਲ ਦੇਖਦੇ ਹੋ, ਤਾਂ ਉਹਨਾਂ ਚੀਜ਼ਾਂ ਨਾਲ ਤੁਹਾਡਾ ਮੋਹ ਕੁਦਰਤੀ ਤੌਰ ਤੇ ਘੱਟ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਵਿਰਾਗ ਹੈ।
ਠੀਕ ਹੈ।
ਥਾਨੇਸਾਰੋ ਭਿੱਖੂ ਕਹਿੰਦੇ ਨੇ ਕਿ ਜਦੋਂ ਤੁਸੀਂ ਦੇਖਦੇ ਹੋ ਕਿ ਜਿਹੜੀਆਂ ਚੀਜ਼ਾਂ ਮਨ ਤੇ ਬੋਝ ਪਾਉਂਦੀਆਂ ਨੇ, ਉਹਨਾਂ ਨੂੰ ਫੜੀ ਰੱਖਣ ਵਿੱਚ ਕਿੰਨਾ ਨੁਕਸਾਨ ਹੈ, ਤਾਂ ਤੁਸੀਂ ਉਹਨਾਂ ਨੂੰ ਛੱਡ ਦਿੰਦੇ ਹੋ। ਇਹੀ ਸਮਾਪਤੀ ਤੇ ਤਿਆਗ ਹੈ।
ਤਾਂ ਇਹ ਪੂਰਾ ਸਫ਼ਰ ਸਾਨੂੰ ਸਿਰਫ ਸ਼ਾਂਤ ਹੋਣ ਤੋਂ ਲੈ ਕੇ ਜ਼ਿੰਦਗੀ ਦੇ ਮੂਲ ਸਿਧਾਂਤਾਂ ਨੂੰ ਸਮਝਣ ਤੱਕ ਲੈ ਜਾਂਦਾ ਹੈ। ਤਾਂ ਇਸ ਸਭ ਦਾ ਅੰਤਿਮ ਮਕਸਦ ਕੀ ਹੈ?
ਬਿਲਕੁਲ ਨਹੀਂ, ਇਹ ਸਿਰਫ ਆਰਾਮ ਕਰਨ ਦੀ ਤਕਨੀਕ ਨਹੀਂ ਹੈ। ਸੁੱਤ ਵਿੱਚ ਸਾਫ਼ ਲਿਖਿਆ ਹੈ ਕਿ ਇਹ 16 ਕਦਮਾਂ ਦਾ ਅਭਿਆਸ ਜਾਗਰਤੀ ਦੇ 7 ਕਾਰਕਾਂ ਨੂੰ ਪੂਰਾ ਕਰਦਾ ਹੈ। ਇਹ ਸ਼ਾਂਤੀ, ਟਰੰਕੁਇਲਿਟੀ ਅਤੇ ਅੰਤਰਦ੍ਰਿਸ਼ਟੀ, ਇਨਸਾਈਟ, ਦੋਵਾਂ ਨੂੰ ਇੱਕੋ ਸਮੇਂ ਵਿਕਸਿਤ ਕਰਦਾ ਹੈ।
ਅੱਛਾ, ਦੋਵੇਂ ਇਕੱਠੇ?
ਹਾਂ, ਦੋਵੇਂ ਇਕੱਠੇ ਚੱਲਦੇ ਹਨ। ਸ਼ਾਂਤੀ ਸਰੀਰ, ਭਾਵਨਾਵਾਂ ਤੇ ਮਨ ਨੂੰ ਸ਼ਾਂਤ ਕਰਨ ਤੋਂ ਆਉਂਦੀ ਹੈ ਅਤੇ ਅੰਤਰਦ੍ਰਿਸ਼ਟੀ ਇਹ ਸਮਝਣ ਤੋਂ ਆਉਂਦੀ ਹੈ ਕਿ ਸਾਡਾ ਮਨ ਸਾਡੇ ਅਨੁਭਵ ਨੂੰ ਕਿਵੇਂ ਬਣਾਉਂਦਾ ਹੈ।
ਤੇ ਅਜਾਨ ਸੋਨਾ ਇਸ ਨੂੰ ਅੱਜ ਦੇ ਸਮੇਂ ਦੀਆਂ ਮਾਨਸਿਕ ਬਿਮਾਰੀਆਂ ਦਾ ਇਲਾਜ ਦੱਸਦੇ ਨੇ, ਜਿਵੇਂ ਆਮ ਚਿੰਤਾ, ਗੁੱਸਾ।
ਹਾਂ, ਸਵੈ ਨਫ਼ਰਤ, ਬਿਲਕੁਲ।
ਇਹ ਇਸ ਪੂਰੇ ਢਾਂਚੇ ਨੂੰ ਇੱਕ ਬਹੁਤ ਹੀ ਅਮਲੀ ਰੂਪ ਦਿੰਦਾ ਹੈ।
ਹਾਂ, ਉਹ ਕਹਿੰਦੇ ਨੇ ਕਿ ਇਹ ਇੱਕ ਅਜਿਹਾ ਖਜ਼ਾਨਾ ਹੈ ਜੋ ਪੀੜ੍ਹੀਆਂ ਤੋਂ ਸਾਨੂੰ ਮਿਲਿਆ ਹੈ। ਮੈਨੂੰ ਉਹਨਾਂ ਦੀ ਇੱਕ ਗੱਲ ਬਹੁਤ ਪਸੰਦ ਹੈ, ਜਦੋਂ ਉਹ ਕਹਿੰਦੇ ਨੇ ਕਿ ਧਿਆਨ ਸ਼ਬਦ ਦੀ ਬਜਾਏ ਖੇਤੀ ਸ਼ਬਦ ਵਰਤਣਾ ਚਾਹੀਦਾ ਹੈ।
ਖੇਤੀ।
ਕਲਟੀਵੇਸ਼ਨ, ਹਾਂ।
ਇਹ ਖੇਤੀ ਵਾਲੀ ਗੱਲ ਬਹੁਤ ਵਧੀਆ ਹੈ, ਕਿਉਂਕਿ ਧਿਆਨ ਸ਼ਬਦ ਤੋਂ ਲੱਗਦਾ ਹੈ ਕਿ ਸਾਨੂੰ ਕੋਈ ਟੀਚਾ ਹਾਸਿਲ ਕਰਨਾ ਹੈ, ਜਦਕਿ ਖੇਤੀ?
ਹਾਂ, ਖੇਤੀ ਦਾ ਮਤਲਬ ਹੈ ਕਿ ਅਸੀਂ ਸਿਰਫ ਸਹੀ ਮਾਹੌਲ ਬਣਾਉਣਾ ਹੈ, ਜ਼ਮੀਨ ਤਿਆਰ ਕਰਨੀ ਹੈ, ਪਾਣੀ ਦੇਣਾ ਹੈ ਤੇ ਚੰਗੇ ਗੁਣ ਆਪਣੇ ਆਪ ਵਧਣਗੇ।
ਬਿਲਕੁਲ। ਇਹ ਮਨ, ਦਿਲ ਤੇ ਸਰੀਰ ਦੀ ਇੱਕ ਬਾਗਬਾਨੀ ਪ੍ਰਕਿਰਿਆ ਹੈ।
ਹਾਂ, ਤੁਸੀਂ ਚੰਗੇ ਗੁਣਾਂ ਦੇ ਬੀਜ ਬੀਜ ਰਹੇ ਹੋ, ਧੀਰਜ, ਦਇਆ, ਜਾਗਰੂਕਤਾ।
ਥਾਨੀਸਾਰੋ ਭਿੱਖੂ ਇਸ ਨੂੰ ਇੱਕ ਹੋਰ ਵੱਖਰੇ ਪਰ ਓਨੇ ਹੀ ਦਿਲਚਸਪ ਢੰਗ ਨਾਲ ਦੇਖਦੇ ਨੇ। ਉਹ ਇਸ ਦੀ ਤੁਲਨਾ ਇੱਕ ਵਿਗਿਆਨਿਕ ਪ੍ਰਯੋਗ ਨਾਲ ਕਰਦੇ ਨੇ। ਮਤਲਬ ਬੁੱਧ ਇੱਕ ਤਰ੍ਹਾਂ ਨਾਲ ਸਾਨੂੰ ਮਾਨਸਿਕ ਵਿਗਿਆਨੀ ਬਣਨ ਲਈ ਕਹਿ ਰਹੇ ਸਨ।
ਹਾਂ, ਆਪਣੇ ਹੀ ਮਨ ਦੀ ਲੈਬ ਵਿੱਚ ਪ੍ਰਯੋਗ ਕਰਨ ਲਈ।
ਕਮਾਲ ਦਾ ਨਜ਼ਰੀਆ ਹੈ।
ਹਾਂ, ਉਹ ਕਹਿੰਦੇ ਨੇ ਕਿ ਜਿਵੇਂ ਇੱਕ ਵਿਗਿਆਨੀ ਕਾਰਨ ਤੇ ਪ੍ਰਭਾਵ ਨੂੰ ਸਮਝਣ ਲਈ ਚੀਜ਼ਾਂ ਨੂੰ ਬਦਲ-ਬਦਲ ਕੇ ਦੇਖਦਾ ਹੈ, ਉਸੇ ਤਰ੍ਹਾਂ ਅਸੀਂ ਕਰਦੇ ਹਾਂ। ਲੰਬਾ ਸਾਹ ਲੈ ਕੇ ਕੀ ਹੁੰਦਾ ਹੈ, ਛੋਟਾ ਸਾਹ ਲੈ ਕੇ ਕੀ ਹੁੰਦਾ ਹੈ।
ਪੂਰੇ ਸਰੀਰ ਨਾਲ ਸਾਹ ਲੈਣ ਤੇ ਮਨ ਤੇ ਕੀ ਅਸਰ ਪੈਂਦਾ ਹੈ।
ਬਿਲਕੁਲ।
ਤੁਸੀਂ ਖੁਦ ਸਿੱਖ ਰਹੇ ਹੋ ਕਿ ਤੁਹਾਡੇ ਕੰਮਾਂ ਤੇ ਉਹਨਾਂ ਦੇ ਨਤੀਜਿਆਂ ਵਿੱਚ ਕੀ ਸਬੰਧ ਹੈ। ਇਹ ਕਿਸੇ ਕਿਤਾਬ ਵਿੱਚ ਪੜ੍ਹਿਆ ਹੋਇਆ ਗਿਆਨ ਨਹੀਂ ਹੈ, ਇਹ ਤੁਹਾਡਾ ਆਪਣਾ ਸਿੱਧਾ ਅਨੁਭਵ ਕੀਤਾ ਹੋਇਆ ਗਿਆਨ ਹੈ।
ਤਾਂ ਅੱਜ ਦੀ ਇਸ ਪੂਰੀ ਗੱਲਬਾਤ ਤੋਂ ਇਹ ਸਾਫ਼ ਹੈ ਕਿ ਸਾਹ ਤੇ ਧਿਆਨ ਦੇਣਾ, ਯਾਨੀ ਆਨਾਪਾਨਾਸਤੀ, ਇੱਕ ਬਹੁਤ ਹੀ ਡੂੰਘਾ ਤੇ ਬਹੁਪੱਧਰੀ ਅਭਿਆਸ ਹੈ। ਇਹ ਸਿਰਫ ਚੁੱਪਚਾਪ ਬੈਠ ਕੇ ਸਾਹ ਦੇਖਣਾ ਨਹੀਂ ਹੈ, ਸਗੋਂ ਇੱਕ ਸਰਗਰਮ ਖੋਜ ਦੀ ਪ੍ਰਕਿਰਿਆ ਹੈ ਜੋ ਸਾਨੂੰ ਸਾਡੇ ਆਪਣੇ ਮਨ ਦੇ ਕੰਮ ਕਰਨ ਦੇ ਤਰੀਕੇ ਬਾਰੇ ਸਿਖਾਉਂਦੀ ਹੈ।
ਇਹ ਸਾਨੂੰ ਸਿਖਾਉਂਦਾ ਹੈ ਕਿ ਆਪਣੀਆਂ ਭਾਵਨਾਤਮਕ ਤੇ ਮਾਨਸਿਕ ਅਵਸਥਾਵਾਂ ਨੂੰ ਨਾ ਸਿਰਫ ਕਿਵੇਂ ਸਮਝਣਾ ਹੈ, ਬਲਕਿ ਉਹਨਾਂ ਨੂੰ ਸਕਾਰਾਤਮਕ ਤਰੀਕੇ ਨਾਲ ਕਿਵੇਂ ਪ੍ਰਭਾਵਿਤ ਕਰਨਾ ਹੈ। ਇਹ ਸਾਨੂੰ ਨਿਰਭਰਤਾ ਤੋਂ ਮੁਕਤੀ ਵੱਲ ਲੈ ਜਾਂਦਾ ਹੈ, ਜਿੱਥੇ ਖੁਸ਼ੀ ਤੇ ਸ਼ਾਂਤੀ ਦਾ ਸਰੋਤ ਬਾਹਰੀ ਹਾਲਾਤਾਂ ਤੇ ਨਿਰਭਰ ਨਹੀਂ ਕਰਦਾ, ਸਗੋਂ ਸਾਡੇ ਅੰਦਰ ਹੀ ਮੌਜੂਦ ਹੁੰਦਾ ਹੈ।
ਤਾਂ ਜਾਂਦੇ ਜਾਂਦੇ ਇੱਕ ਸਵਾਲ ਮਨ ਵਿੱਚ ਆਉਂਦਾ ਹੈ। ਥਾਨੀਸਾਰੋ ਭਿੱਖੂ ਦੇ ਅਨੁਸਾਰ ਬੁੱਧ ਦੀ ਜਾਗ੍ਰਿਤੀ ਦਾ ਸਾਰ ਕੰਮਾਂ ਤੇ ਉਹਨਾਂ ਦੇ ਨਤੀਜਿਆਂ ਦੇ ਨਿਯਮ ਨੂੰ ਸਮਝਣ ਵਿੱਚ ਸੀ।
ਹਾਂ, ਕਾਰਨ ਤੇ ਪ੍ਰਭਾਵ।
ਜੇਕਰ ਸਾਡੇ ਕੰਮਾਂ ਤੇ ਉਹਨਾਂ ਦੇ ਨਤੀਜਿਆਂ ਨੂੰ ਇੰਨੀ ਸਪਸ਼ਟਤਾ ਨਾਲ ਇੱਥੇ ਤੇ ਹੁਣ ਸਿਰਫ ਇੱਕ ਸਾਹ ਨੂੰ ਦੇਖ ਕੇ ਸਮਝਿਆ ਜਾ ਸਕਦਾ ਹੈ, ਤਾਂ ਕੀ ਇਹ ਸੰਭਵ ਹੈ ਕਿ ਜ਼ਿੰਦਗੀ ਦੇ ਸਭ ਤੋਂ ਵੱਡੇ ਤੇ ਡੂੰਘੇ ਨਿਯਮਾਂ ਨੂੰ ਸਮਝਣ ਦੀ ਕੁੰਜੀ ਸਾਡੇ ਆਪਣੇ ਸਾਹ ਜਿੰਨੀ ਸਰਲ ਤੇ ਹਮੇਸ਼ਾ ਨਾਲ ਰਹਿਣ ਵਾਲੀ ਚੀਜ਼ ਵਿੱਚ ਹੀ ਛੁਪੀ ਹੋਈ ਹੈ?